ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ ਜਾਣੇ? ਉਮੀਦ ਆ ਜੀ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਲੱਗੇ ਹਾਂ ਜੀ ਅੱਜ ਦੀ ਆਪਣੀ ਵੀਡੀਓ ਸ਼ੁਰੂ ਕਰਨ। ਦਿਨ ਹੈਗਾ ਜੀ ਇੱਥੇ ਵੀਰਵਾਰ ਦਾ ਤੇ ਟਾਈਮ ਜਿਹੜਾ ਸਵੇਰ ਦਾ ਹੈ। ਤੇ ਹੁਣ ਆਪਾਂ ਅਰਸ਼ਨੂਰ ਦੀ ਜਿਹੜੀ ਯੂਨੀਫਾਰਮ ਆ ਉਹ ਪ੍ਰੈਸ ਕਰਨ ਲੱਗੀ ਸੀਗੀ, ਕਿਉਂਕਿ ਕੱਲ੍ਹ ਸ਼ਾਮੀ ਪ੍ਰੈਸ ਨਹੀਂ ਕੀਤੀ ਸੀਗੀ ਅਤੇ ਮੈਂ ਹੁਣ ਹੀ ਲੱਗੀ ਸੀ ਪ੍ਰੈਸ ਕਰਨ। ਅਤੇ ਮੈਂ ਗੁਰਦੁਆਰਾ ਸਾਹਿਬ ਤੋਂ ਆਣ ਕੇ ਧਾਰਾਂ ਵਗੈਰਾ ਕੱਢ ਕੇ, ਯਾਨੀ ਕਿ ਜਿਹੜੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਤੋਂ ਵਾਪਸ ਆਉਣ ਤੋਂ ਬਾਅਦ ਜਿਹੜੇ ਮੇਰੇ ਕੰਮ ਧੰਦੇ ਹੁੰਦੇ ਨੇ, ਉਹ ਕੰਮ ਧੰਦੇ ਖਤਮ ਕਰਕੇ ਅਤੇ ਉਸ ਤੋਂ ਬਾਅਦ ਮੈਂ ਜਲਦੀ ਜਲਦੀ ਅਰਸ਼ਨੂਰ ਦੀ ਜਿਹੜੀ ਯੂਨੀਫਾਰਮ ਆ ਉਹ ਪ੍ਰੈਸ ਕਰਨ ਲੱਗ ਗਈ ਸੀ। ਅਤੇ ਉੱਧਰ ਆਪਾਂ ਜਿਹੜੇ ਕੱਪੜੇ ਸੀਗੇ ਧੋਣ ਵਾਲੇ ਉਹ ਮਸ਼ੀਨ ਦੇ ਵਿੱਚ ਪਾ ਦਿੱਤੇ ਆ। ਅਤੇ ਬਾਕੀ ਹਾਲੇ ਮੈਂ ਇੱਧਰੋਂ ਵੀ ਲਾਉਣੇ ਆ, ਸੋਫਿਆਂ ਦੇ ਕਵਰ ਵਗੈਰਾ ਉਤਾਰਨੇ ਆ, ਬੈੱਡ ਸ਼ੀਟ ਅਤੇ ਜਾਣੀ ਕਿ ਕਾਫੀ ਇਹ ਜਿਹੜੇ ਕੱਪੜੇ ਹੈਗੇ ਆ ਉਹ ਉਤਾਰਨੇ ਆ ਮੈਂ। ਹਾਂਜੀ, ਉਸ ਤੋਂ ਪਹਿਲਾਂ ਮੈਂ ਜਿਹੜੇ ਕੱਪੜੇ ਸੀਗੇ ਆਪਣੇ ਹਰ ਰੋਜ਼ ਦੇ ਪਾਉਣ ਵਾਲੇ ਸੀਗੇ ਜਿਹੜੇ ਹੈ ਨਾ ਕੱਪੜੇ, ਜਾਣੀ ਕਿ ਅਤੇ ਉਹ ਵੀ ਮੇਰੇ ਦੋ ਦਿਨਾਂ ਦੇ ਬਣੇ ਪਏ ਸੀਗੇ ਅਤੇ ਉਹ ਵਾਲੇ ਕੱਪੜੇ ਜਿਹੜੇ ਮੈਂ ਮਸ਼ੀਨ ਦੇ ਵਿੱਚ ਪਾ ਦਿੱਤੇ ਸੀਗੇ। ਅਤੇ ਉਸ ਤੋਂ ਬਾਅਦ ਫਿਰ ਮੈਂ ਉਹ ਕੱਪੜੇ ਕੱਢ ਕੇ ਫਿਰ ਮੈਂ ਇਹ ਵਾਲੇ ਸਾਰੇ ਕੱਪੜੇ ਜਿਵੇਂ ਪਾਉਂਗੀ। ਇਕੱਲੇ ਪਰਦੇ ਵਗੈਰਾ ਨਹੀਂ ਧੋਂਦੀ, ਬਾਕੀ ਸਾਰੇ ਕਵਰ ਵਗੈਰਾ ਧੋਊਂਗੀ, ਕਿਉਂਕਿ ਦੀਵਾਲੀ ਦੀਆਂ ਹੀ ਸਫਾਈਆਂ ਕੀਤੀਆਂ ਹੋਈਆਂ। ਉਸ ਤੋਂ ਬਾਅਦ ਮੈਂ ਬਿਲਕੁਲ ਵੀ ਜਾਣੀ ਇਕੱਲੀ ਬੈੱਡ ਸ਼ੀਟ ਜ਼ਰੂਰ ਚੇਂਜ ਕਰ ਦਿੰਦੀ ਸੀਗੀ ਅਤੇ ਬਾਕੀ ਕੋਈ ਵੀ ਜਿਹੜੇ ਹੈਗੇ ਆਪਾਂ ਜਿਵੇਂ ਕਿ ਨਹੀਂ ਧੋਤੇ ਸੀਗੇ ਸਾਰੇ ਕਵਰ, ਅਤੇ ਫਿਲਹਾਲ ਹੁਣ ਧੋਣ ਵਾਲੇ ਹੋਏ ਪਏ ਆ। ਅਤੇ ਬਾਕੀ ਇਸ ਤਰ੍ਹਾਂ ਸੀਗਾ ਵੀ ਹੁਣ ਥੋੜ੍ਹਾ ਜਿਹਾ ਧੁੱਪਾਂ ਧੱਪਾਂ ਲੱਗਦੀਆਂ ਸੀਗੀਆਂ ਅਤੇ ਮੈਂ ਕਿਹਾ ਵੀ ਚੱਲ ਆਪਾਂ ਇੱਕ ਵਾਰੀ ਵੀ ਸਾਰੇ ਧੋ ਕੇ ਜਿਵੇਂ ਅਤੇ ਸਫਾਈ ਕਰ ਦਿੰਦੇ ਹਾਂ, ਜਾਣੀ ਕਿ ਇੱਕ ਵਾਰੀ ਸਫਾਈ ਹੁਣ ਹੋ ਗਈ, ਫਿਰ ਚੱਲ ਆਪਣਾ ਸਿਆਲ ਲੰਘ ਜੂਗਾ ਹੈ ਨਾ, ਵੀ ਜਾਣੀ ਕਿ ਸਰਦੀਆਂ ਦਾ ਜਿਹੜਾ ਸੀਜ਼ਨ ਆ ਉਹ ਲੰਘ ਜੂਗਾ, ਕਿਉਂਕਿ ਨਹੀਂ ਤਾਂ ਫਿਰ ਗਾਂਹ ਜਿੱਦਾਂ ਜ਼ਿਆਦਾ ਧੁੰਦਾਂ ਧੁੰਦਾਂ ਪੈਣ ਲੱਗ ਗਈਆਂ, ਮੌਸਮ ਹੋ ਜਾਂਦਾ ਜ਼ਿਆਦਾ ਖਰਾਬ ਅਤੇ ਫਿਰ ਉਦੋਂ ਔਖਾ ਹੋ ਜਾਂਦਾ ਜਿਵੇਂ ਸਾਫ਼ ਸਫਾਈ ਕਰਨ ਦਾ। ਅਤੇ ਕਿਉਂਕਿ ਉਸ ਟਾਈਮ 'ਤੇ ਤਾਂ ਬਸ ਮੱਝਾਂ ਦੀ ਸਾਂਭ ਸੰਭਾਲ ਹੋ ਗਈ ਅਤੇ ਬਸ ਰੋਟੀ ਪਾਣੀ ਹੋ ਗਿਆ, ਇੰਨੇ ਕੁ ਹਰ ਰੋਜ਼ ਦੇ ਜਿਹੜੇ ਆਪਣੇ ਕੰਮ ਹੁੰਦੇ ਬਸ ਇਹੀ ਮਸਾਂ ਖਤਮ ਹੁੰਦੇ ਆ। ਅਤੇ ਬਾਕੀ ਇਸ ਤਰ੍ਹਾਂ ਹੁੰਦਾ ਵੀ ਠੰਡ ਦੇ ਵਿੱਚ ਨਹੀਂ ਕੋਈ ਕੰਮ ਜਿਹਾ ਨਿਬੜਦਾ ਹੈਗਾ, ਅਤੇ ਤਾਂ ਕਰਕੇ ਮੈਂ ਨਾ ਹੁਣ ਸੋਚਿਆ, ਮੈਂ ਕਿਹਾ ਵੀ ਚਲੋ ਹੁਣ ਵੇਹਲ ਜਿਹੀ ਸੀਗੀ ਥੋੜ੍ਹੀ ਜਿਹੀ, ਅਤੇ ਵੀ ਆਪਾਂ ਇੱਕ ਵਾਰੀ ਫਿਰ ਜਿਹੜੀ ਹੈ ਸਾਫ਼ ਸਫਾਈ ਕਰ ਦਿੰਦੇ ਹਾਂ, ਜਿਹੜੀ ਥੋੜ੍ਹੀ ਬਹੁਤੀ ਝਾੜ ਪੂੰਝ ਹੋਈ ਅਤੇ ਉਹ ਕਰਕੇ ਅਤੇ ਫਿਰ ਆਪਾਂ ਜਿਹੜਾ ਵਿਹੜੇ ਦੇ ਵਿੱਚ ਮਿੱਟੀ ਵੀ ਲਾਉਣੀ ਆ ਮੈਂ। ਅਤੇ ਫਿਲਹਾਲ ਵਿਹੜੇ ਦੇ ਵਿੱਚ ਮਿੱਟੀ ਜਿਹੜੀ ਆ ਮੈਂ ਕੱਲ੍ਹ ਕੁਛ ਕੁ ਜਾਣੀ ਕਿ ਮਿੱਟੀ ਜਿਹੜੀ ਸੀਗੀ ਲਾਈ ਸੀਗੀ, ਤੂੜੀ ਪਾ ਕੇ ਤੂੜੀ ਵਾਲੀ ਮਿੱਟੀ ਲਗਾਈ ਸੀਗੀ, ਜਾਣੀ ਕਿ ਜਿਹਨੂੰ ਤਲੀ ਦੇਣਾ ਕਹਿ ਦਿੰਦੇ ਆ ਨਾ, ਉਹ ਵਾਲੀ ਮਿੱਟੀ ਲਗਾਈ ਸੀਗੀ, ਕਿਉਂਕਿ ਵੀ ਜਿਹੜੀ ਇਕੱਲੀ ਗੋਹਾ ਮਿੱਟੀ ਫੇਰਦੀ ਆ ਉਹ ਫਿਆ ਜੇ ਜਾਂਦੀ ਸੀਗੀ। ਅਤੇ ਫਿਰ ਮੈਂ ਪਹਿਲਾਂ ਤੂੜੀ ਵਾਲੀ ਮਿੱਟੀ ਫੇਰੀ ਆ ਅਤੇ ਉਸ ਤੋਂ ਬਾਅਦ ਥੋੜ੍ਹੇ ਕੁ ਦਿਨ ਬਾਕੀ ਕੁਛ ਕੁ ਦਿਨ ਰੁਕ ਕੇ ਫਿਰ ਆਪਾਂ ਜਾਣੀ ਕਿ ਇਕੱਲਾ ਗੋਹਾ ਮਿੱਟੀ ਜਿਹੜਾ ਉਹ ਫੇਰ ਦਿਆਂਗੇ। ਨਾਲੇ ਤਾਂ ਜਿਹੜਾ ਪੱਟਿਆ ਪੁੱਟਿਆ ਜਿਹੜਾ ਉਹ ਪੱਧਰਾ ਜਿਹਾ ਹੋ ਜਾਊਗਾ, ਥਾਂ ਉੱਚਾ ਨੀਵਾਂ ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਚਲੋ ਆਪਣੇ ਜਿਹੜੇ ਉਹੀ ਵੀ ਆਹ ਜਿਹੜੇ ਠੰਡ ਦੇ ਦੋ ਮਹੀਨੇ ਹੈਗੇ ਲੰਘ ਜਾਣਗੇ। ਕੇਰਾਂ ਸਫਾਈਆਂ ਜਿਹੀਆਂ ਹੋ ਗਈਆਂ, ਕਿਉਂਕਿ ਦੀਵਾਲੀ ਦੀਆਂ ਸਫਾਈਆਂ ਹੋਈਆਂ ਸੀਗੀਆਂ ਅਤੇ ਉਸ ਤੋਂ ਬਾਅਦ ਹੁਣ ਥੋੜ੍ਹਾ ਥੋੜ੍ਹਾ ਜਿਹਾ ਲੱਗੀ ਜਾਂਦਾ ਸੀਗਾ ਵੀ ਜਿਵੇਂ ਸਾਫ਼ ਸਫਾਈ ਜਿਹੜੀ ਕਰਨ ਵਾਲੀ ਸੀਗੀ। ਅਤੇ ਬਾਕੀ ਮੇਰੇ ਤੋਂ ਰਿਹਾ ਨਹੀਂ ਜਾਂਦਾ ਹੁੰਦਾ ਗਾ ਵੀ ਮੈਨੂੰ ਜਿਹੜਾ ਹਰੇਕ ਚੀਜ਼ ਮੈਨੂੰ ਐਂ ਹੁੰਦਾ ਵੀ ਸਾਫ਼ ਹੋਵੇ। ਅਤੇ ਬਾਕੀ ਇੱਕ ਨਾ ਮੇਰਾ ਪਿਛਲੀ ਵੀਡੀਓ 'ਤੇ ਕਮੈਂਟ ਵੀ ਆਇਆ ਸੀਗਾ, ਉਹ ਕਹਿੰਦੇ ਉਹਨਾਂ ਨੇ ਵੈਸੇ ਮੈਂ ਰਿਪਲਾਈ ਵੀ ਕੀਤਾ ਸੀ, ਉਹਨਾਂ ਨੇ ਕਮੈਂਟ ਕੀਤਾ ਸੀ, ਕਹਿੰਦੇ ਨਾ ਤੁਸੀਂ ਦੀਦੀ ਪਾਣੀ ਪੋਚਾ ਲਗਾਉਣ ਲੱਗਿਆ ਕਿ ਪਾਣੀ ਤਾਂ ਬਦਲ ਲਓ, ਪਰ ਭੈਣੇ ਮੈਂ ਪਾਣੀ ਬਦਲਦੀ ਹਾਂ, ਵੀ ਇਹ ਨਹੀਂ ਹੈਗਾ ਵੀ ਮੈਂ ਇੱਕ ਬਾਲਟੀ ਦੇ ਨਾਲ ਨਹੀਂ ਲਗਾਉਂਦੀ। ਉਹ ਪਤਾ ਕੀ ਹੁੰਦਾ ਵੀ ਮੈਂ ਵੀਡੀਓ ਨਹੀਂ ਕੱਟ ਦਿੰਦੀ ਹੁੰਦੀ ਹਾਂ ਵੀ ਫਿਰ ਵੀਡੀਓ ਜ਼ਿਆਦਾ ਵੱਡੀ ਹੁੰਦੀ ਆ, ਤਾਂ ਕਰਕੇ ਤੁਹਾਨੂੰ ਲੱਗਿਆ ਹੋਊਗਾ। ਅਤੇ ਵੀ ਵੈਸੇ ਮੈਂ ਪਾਣੀ ਬਦਲ ਕੇ ਲਾਉਂਦੀ ਹੁੰਦੀ ਹਾਂ ਪੋਚਾ। ਅਤੇ ਲਓ ਜੀ, ਉਸ ਤੋਂ ਬਾਅਦ ਪਤਾ ਕੀ ਹੋਇਆ ਜੀ, ਮੈਂ ਆਪਣੇ ਅਰਸ਼ਨੂਰ ਦੀ ਯੂਨੀਫਾਰਮ ਪ੍ਰੈਸ ਕਰਨ ਤੋਂ ਬਾਅਦ ਅਤੇ ਫਿਰ ਮੈਂ ਸਾਰੇ ਜਿਹੜੇ ਕੱਪੜੇ ਸੀ ਉਹ ਵੀ ਮਸ਼ੀਨ ਦੇ ਵਿੱਚ ਪਾ ਲਏ ਸੀ, ਜਾਣੀ ਕਿ ਸਾਰੇ ਕੱਪੜੇ ਜਿਹੜੇ ਧੁੱਪ ਗਏ ਸੀਗੇ ਅਤੇ ਬਾਕੀ ਕੁਛ ਕੁ ਬੈੱਡ ਸ਼ੀਟ ਰਹਿ ਗਈਆਂ ਸੀਗੀਆਂ ਦੋ ਸਿੰਗਲ ਅਤੇ ਡਬਲ, ਅਤੇ ਬਾਕੀ ਕੁਛ ਕੁ ਹੋਰ ਕੱਪੜੇ ਸੀਗੇ ਮੋਟੇ, ਅਤੇ ਬਸ ਉਹ ਮਸ਼ੀਨ 'ਚ ਪਾਏ ਸੀਗੇ। ਇਹ ਮੈਂ ਕੱਪੜੇ ਕੱਢ ਲਏ ਸੀ ਸੋਫਿਆਂ ਦੇ ਕੱਪੜੇ ਜਿਹੜੇ, ਇਹ ਵੀ ਜਾਣੀ ਕਿ ਉੱਪਰਲੇ ਜਿਹੜੇ ਕਵਰ ਸੀ ਸੋਫਿਆਂ ਦੇ ਉਹ ਵੀ ਉਤਾਰ ਕੇ ਧੋ ਲਏ ਸੀਗੇ, ਉਹ ਵੀ ਮਸ਼ੀਨ ਦੇ ਵਿੱਚੋਂ ਮੈਂ ਹੁਣ ਕੱਢ ਲਏ। ਅਤੇ ਚਾਹ ਪਾਣੀ ਪੀ ਕੇ ਬਸ, ਅਤੇ ਉਸ ਤੋਂ ਬਾਅਦ ਫਿਰ ਮੈਂ ਹੁਣ ਲੱਗ ਗਈ ਸੀਗੀ ਪਾਣੀ ਕੱਢਣ ਕੱਪੜਿਆਂ ਦਾ। ਮੈਂ ਕਿਹਾ ਚੱਲ ਹੁਣ ਇਹਨਾਂ ਦਾ ਪਾਣੀ ਕੱਢ ਲਾਂ, ਕਿਉਂਕਿ ਫਿਲਹਾਲ ਤਾਂ ਮੈਂ ਵੈਸੇ ਰੋਟੀ ਬਣਾਉਣੀ ਸੀ, ਜਾਣੀ ਕਿ ਨੂਰ ਵਾਸਤੇ ਵੀ ਅਤੇ ਉਹਦੇ ਡੈਡੀ ਵਾਸਤੇ ਰੋਟੀ ਬਣਾਉਣੀ ਸੀਗੀ। ਅਤੇ ਨੂਰ ਮੈਨੂੰ ਕਹੀ ਜਾਂਦਾ ਸੀ ਵੀ ਮੰਮਾ ਲੇਟ ਨਾ ਮੈਂ ਹੋ ਜਾਂ, ਵੈਨ ਨਾ ਆ ਜੇ, ਤੁਸੀਂ ਕੱਪੜੇ ਬਾਅਦ 'ਚ ਧੋ ਲਿਓ। ਬਸ ਉਹਨੂੰ ਐਂ ਹੁੰਦਾ ਹੁੰਦਾ ਵੀ ਪਹਿਲਾਂ ਮੈਨੂੰ ਤਿਆਰ ਕਰ ਦਿਓ, ਅਤੇ ਮੈਨੂੰ ਵੀ ਐਂ ਹੁੰਦਾ ਵੀ ਪਹਿਲਾਂ ਬੱਚਾ ਤਿਆਰ ਹੋ ਜੇ, ਫਿਰ ਬੇਫਿਕਰੇ ਹੋ ਕੇ ਕੰਮ ਲੱਗੇ ਰਹਿੰਦੇ ਆਪਾਂ। ਪਰ ਮੈਨੂੰ ਮੈਂ ਦੇਖਿਆ ਸੀਗਾ, ਮੈਂ ਕਿਹਾ ਟਾਈਮ ਪਿਆ ਹਜੇ, ਅਤੇ ਵੀ ਮੈਂ ਚੱਲ ਪਹਿਲਾਂ ਪਾਣੀ ਕੱਢ ਲਾਂ, ਕਿਉਂਕਿ ਲਾਈਟ ਤੋਂ ਡਰ ਲੱਗਦਾ ਵੀ ਲਾਈਟ ਬੰਦ ਹੋ ਜਾਂਦੀ ਆ। ਅਤੇ ਮੈਂ ਕਿਹਾ ਚੱਲ ਮੈਂ ਪਾਣੀ ਕੱਢ ਲਾਂ ਅਤੇ ਫਿਰ ਮੈਂ ਚਲੋ ਸੁਕਾ ਬਾਅਦ ਵਿੱਚ ਲਾਉਂਗੀ ਕੱਪੜੇ ਹੈ ਨਾ, ਬਾਅਦ 'ਚ ਸੁਕਾ ਕੇ ਫਿਰ ਮਸ਼ੀਨ ਉਹਦੀ ਸੋਰੀ ਤਣੀ ਦੇ ਉੱਪਰ ਖਿਲਾਰ ਦੂੰਗੀ, ਚੱਲ ਫਿਰ ਧੁੱਪ ਲੱਗੀ ਜਾਊਗੀ ਕੱਪੜਿਆਂ ਨੂੰ। ਅਤੇ ਫਿਰ ਮੈਂ ਐਂ ਹੋ ਜੂਗਾ ਵੀ ਦੂਸਰੇ ਆਪਦਾ ਚਾਹ ਪਾਣੀ ਸੋਰੀ ਰੋਟੀ ਪਾਣੀ ਖਾ ਕੇ ਅਤੇ ਚਲੋ ਹੈ ਨਾ ਰੋਟੀ ਖਾ ਕੇ ਭਾਂਡੇ ਵਗੈਰਾ ਸਾਫ਼ ਕਰਕੇ ਅਤੇ ਫਿਰ ਮੈਂ ਆਪਦਾ ਜਿਹੜਾ ਸਾਫ਼ ਸਫਾਈ ਅੰਦਰ ਦੀ ਥੋੜ੍ਹੀ ਬਹੁਤੀ ਹੋ ਗਈਆਂ ਹੋਈਆਂ ਜਿਹੜੀਆਂ ਵੀ ਉਹ ਲੱਗ ਜੂੰਗੀ। ਅਤੇ ਫਿਰ ਐਂ ਹੋ ਜੂਗਾ ਸਫਾਈਆਂ ਹੁੰਦਿਆਂ ਹੁੰਦਿਆਂ ਨਾਲ, ਅਤੇ ਇਹ ਜਿਹੜੇ ਸੁੱਕ ਜਾਣਗੇ ਕੱਪੜੇ, ਫਿਰ ਨਾਲ ਦੀ ਨਾਲ ਜਿਹੜੇ ਕਵਰ ਚੜ੍ਹਾਏ ਜਾਣਗੇ ਸਾਰੇ, ਅਤੇ ਵੀ ਨਾਲ ਦੀ ਨਾਲ ਸਾਂਭਾ ਸੰਭਾਈ ਜਿਹੀ ਹੋ ਜਾਂਦੀ ਹੈ। ਅਤੇ ਬਾਕੀ ਕੁਛ ਕੁ ਜਿਹੜੇ ਕੱਪੜੇ ਸੀਗੇ ਬਸ ਸੈਟਿੰਗ ਕਰਕੇ ਰੱਖਣ ਵਾਲੇ ਸੀਗੇ ਮੇਰੇ, ਕਿਉਂਕਿ ਜਿਹੜੇ ਜਿਵੇਂ ਹੁਣ ਸਰਦੀਆਂ ਵਾਲੇ ਕੱਪੜੇ ਕੱਢੇ ਸੀਗੇ ਉਸ ਦਿਨ ਕੱਢ ਕੇ ਧੋ ਕੇ ਉਵੇਂ ਰੱਖੇ ਜਿਹੇ ਪਏ ਸੀਗੇ, ਅਤੇ ਜਿਹੜੇ ਜਾਣੀ ਕਿ ਗਰਮੀ ਵਾਲੇ ਸੀ ਕੁਛ ਕੁ ਨਵੇਂ ਜਿਹੜੇ ਸਾਂਭਣ ਵਾਲੇ ਸੀਗੇ, ਜਾਣੀ ਕਿ ਉਹ ਵੀ ਦੇਖੂੰਗੀ ਅੱਜ ਸੈਟਿੰਗ ਜੀ ਥੋੜ੍ਹੀ ਬਹੁਤੀ ਕਰੂੰਗੀ। ਅਤੇ ਜੇ ਬਣ ਗਈ ਵੀਡੀਓ ਤਾਂ ਪੂਰੀ ਜ਼ਰੂਰ ਬਣਾਉਂਗੀ। ਅਤੇ ਜਾਣੀ ਕਿ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿਹੜੇ ਬਾਕੀ ਦਾ ਕੰਮ ਧੰਦੇ ਹੋਏ। ਅਤੇ ਹੁਣ ਕੱਪੜੇ ਧੋ ਕੇ ਅਤੇ ਫਿਰ ਉਸ ਤੋਂ ਬਾਅਦ ਮੈਂ ਫਿਰ ਅਗਲੇ ਕੰਮ ਧੰਦੇ ਕਰਦੀ ਹਾਂ। ਅਤੇ ਬਾਕੀ ਹਾਂਜੀ, ਅੱਜ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਹੀ ਕਰਦੀ ਹਾਂ ਵੀ ਆਪਣਾ ਜਿਹੜਾ ਇੱਕ ਹਜ਼ਾਰ ਤੋਂ ਉੱਪਰ ਜਿਹੜੇ ਸਬਸਕ੍ਰਾਈਬਰ ਆਪਣੇ ਹੋ ਚੁੱਕੇ ਆ ਜੀ। ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ। ਅਤੇ ਇਸ ਤੋਂ ਅੱਗੇ ਵੀ ਤੁਸੀਂ ਆਪਣਾ ਜਿਹੜਾ ਸਾਥ ਆ ਇਸੇ ਤਰ੍ਹਾਂ ਬਣਾਈ ਰੱਖਿਓ ਜੀ। ਅਤੇ ਆਪਣਾ ਜਿਹੜੇ ਵਾਚ ਟਾਈਮ ਸੀਗਾ ਘੱਟ ਸੀਗਾ ਹੈ ਨਾ, ਅਤੇ ਉਹ ਵੀ ਤੁਸੀਂ ਜਲਦੀ ਤੋਂ ਜਲਦੀ ਹੀ ਕੰਪਲੀਟ ਕਰ ਦਿਓ। ਤੁਹਾਨੂੰ ਰਿਕੁਐਸਟ ਹੈ ਕਿ ਤੁਸੀਂ ਜਿਹੜੇ ਆਪਣੀ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਜੀ, ਪਲੀਜ਼ ਫੁੱਲ ਵਾਚ ਕਰ ਲਿਆ ਕਰੋ ਅਤੇ ਆਪਣਾ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਵਾਚ ਟਾਈਮ ਆ ਉਹ ਵੀ ਕੰਪਲੀਟ ਹੋ ਜੇ ਅਤੇ ਫਿਰ ਆਪਾਂ ਹੈ ਨਾ ਆਪਣਾ ਚੈਨਲ ਜਿਹੜਾ ਮੋਨੋਟਾਈਜ਼ ਹੋ ਜੇ ਤਾਂ ਫਿਰ ਚਲੋ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਬਾਕੀ ਚਲੋ ਜਿਸ ਤਰ੍ਹਾਂ ਆਪਾਂ ਹੁਣ ਕੰਮ ਕਰ ਰਹੇ ਹਾਂ, ਚਲੋ ਵਾਹਿਗੁਰੂ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਕੰਮ ਹੈ ਇਹ ਬਣਾਈ ਰੱਖੇ ਅਤੇ ਆਪਾਂ ਤੁਹਾਡੇ ਨਾਲ ਸੋਹਣੇ ਸੋਹਣੇ ਵਲੋਗ ਜਿਹੜੇ ਆ ਉਹ ਸ਼ੇਅਰ ਅਤੇ ਹਾਂਜੀ ਆਪਾਂ ਤੁਹਾਡੇ ਨਾਲ ਸੋਹਣੇ ਸੋਹਣੇ ਵਲੋਗ ਸ਼ੇਅਰ ਕਰਦੇ ਰਵਾਂਗੇ। ਅਤੇ ਬਾਕੀ ਹੈ ਨਾ ਕੁਛ ਕੁ ਕਮੈਂਟ ਸੀਗੇ, ਜਿੱਦਾਂ ਪਹਿਲਾਂ ਵੀ ਮੈਨੂੰ ਪਹਿਲਾਂ ਕਮੈਂਟ ਆਏ ਸੀਗੇ ਹੈ ਨਾ ਵੀ ਤੁਸੀਂ ਹੋਮ ਟੂਰ ਦੀ ਵੀਡੀਓ ਲਈ ਵੀ ਆਏ ਸੀਗੇ ਅਤੇ ਕੱਪੜਿਆਂ ਦੀ, ਸੂਟਾਂ ਦੀ ਕਲੈਕਸ਼ਨ ਵੀ ਸ਼ੇਅਰ ਕਰਿਆ ਕਰੋ ਹੈ ਨਾ। ਅਤੇ ਆਪਾਂ ਤੁਹਾਡੇ ਨਾਲ ਇਹ ਵਾਲੀਆਂ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ ਅਤੇ ਬਸ ਥੋੜ੍ਹੇ ਕੁ ਟਾਈਮ ਤੱਕ, ਯਾਨੀ ਕਿ ਕੁਛ ਕੁ ਦਿਨਾਂ ਤੱਕ। ਅਤੇ ਉਸ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਆ ਵੀ ਤੁਸੀਂ ਵਾਚ ਟਾਈਮ ਕੰਪਲੀਟ ਕਰ ਦਿਓ ਤਾਂ ਫਿਰ, ਕਿਉਂਕਿ ਮੈਂ ਪਹਿਲਾਂ ਹੀ ਇਹ ਚੀਜ਼ ਸੋਚੀ ਸੀਗੀ ਵੀ ਮੈਂ ਹੋਮ ਟੂਰ ਦੀ ਵੀਡੀਓ ਜਦ ਲੈ ਕੇ ਆਉਂਗੀ ਜਦੋਂ ਮੇਰੇ ਜਿਹੜਾ ਇੱਕ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਹੋ ਗਏ ਅਤੇ ਹੈ ਨਾ ਅਤੇ ਵਾਚ ਟਾਈਮ ਕੰਪਲੀਟ ਹੋ ਗਿਆ, ਤਾਂ ਉਸ ਤੋਂ ਬਾਅਦ ਫਿਰ ਮੈਂ ਹੋਮ ਟੂਰ ਦੀ ਜਿਹੜੀ ਵੀਡੀਓ ਆ ਉਹ ਅਪਲੋਡ ਕਰੂੰਗੀ। ਅਤੇ ਹਾਂਜੀ, ਆਪਾਂ ਜ਼ਰੂਰ ਤੁਹਾਡੇ ਨਾਲ ਤੁਹਾਨੂੰ ਹੋਮ ਟੂਰ ਜਿਹੜਾ ਉਹ ਕਰਵਾਵਾਂਗੇ, ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਪਰ ਉਹ ਪਹਿਲਾਂ ਤੁਸੀਂ ਜਿਹੜਾ ਸਬਸਕ੍ਰਾਈਬਰ ਤਾਂ ਕੰਪਲੀਟ ਕਰਦੇ ਆ ਹੈ ਨਾ, ਅਤੇ ਪਰ ਤੁਸੀਂ ਜਿਹੜਾ ਵਾਚ ਟਾਈਮ ਆ ਉਹ ਵੀ ਜਲਦੀ ਤੋਂ ਜਲਦੀ ਪਲੀਜ਼ ਰਿਕੁਐਸਟ ਆ ਕੰਪਲੀਟ ਕਰ ਦਿਓ ਜੀ, ਤਾਂ ਕਿ ਆਪਣਾ ਜਿਹੜਾ ਚੈਨਲ ਆ ਉਹ ਮੋਨੋਟਾਈਜ਼ ਹੋ ਜਾਵੇ, ਕਿਉਂਕਿ ਮੇਰਾ ਜਿਹੜਾ ਚੈਨਲ ਸੀਗਾ ਉਹ ਹਾਫ ਮੋਨੋਟਾਈਜ਼ ਹੋ ਚੁੱਕਿਆ ਸੀ। ਅਤੇ ਉਸ ਤੋਂ ਬਾਅਦ ਫਿਰ ਹੁਣ ਆਪਣਾ ਜਿਹੜਾ ਸਬਸਕ੍ਰਾਈਬਰ ਸੀਗੇ ਅਤੇ ਉਹ ਕੰਪਲੀਟ ਹੋ ਚੁੱਕੇ ਨੇ ਅਤੇ ਬਸ ਇਕੱਲਾ ਵਾਚ ਟਾਈਮ ਦੀ ਥੋੜ੍ਹੀ ਜਿਹੀ ਘਾਟ ਹੈ, ਬਸ ਉਹ ਵੀ ਤੁਸੀਂ ਕਰ ਦਿਓ ਜੀ ਜਲਦੀ ਤੋਂ ਜਲਦੀ ਕੰਪਲੀਟ। ਅਤੇ ਫਿਰ ਆਪਣਾ ਚਲੋ ਅਗਲਾ ਪ੍ਰੋਸੈਸ ਆ ਕੀ ਹੈ ਨਾ ਹੁੰਦਾ, ਆਪਾਂ ਕਾਮਯਾਬ ਹੁੰਦੇ ਹਾਂ ਜਾਂ ਨਹੀਂ ਹੁੰਦੇ ਆ। ਅਤੇ ਬਾਕੀ ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਸਾਰੇ ਭੈਣ ਭਰਾ ਹੈ ਨਾ, ਬਹੁਤ ਵਧੀਆ ਹੈ ਨਾ, ਅਤੇ ਤੁਹਾਡੇ ਵੱਲੋਂ ਚੰਗਾ ਰਿਸਪੋਂਸ ਮਿਲ ਰਿਹਾ ਸੀਗਾ ਹੈ ਨਾ, ਤਾਂ ਹੀ ਕਰ ਮੈਂ ਅੱਗੇ ਅੱਗੇ ਆਪਾਂ ਵੀਡੀਓ ਪਾ ਰਹੇ ਸੀਗੇ। ਅਤੇ ਬਾਕੀ ਹੁਣ ਤਾਂ ਆਦਤ ਵੀ ਬਣ ਗਈ ਇੱਕ ਹੈ ਨਾ ਕਿ ਜਿੱਦਣ ਮੈਂ ਖੁਦ ਵੀਡੀਓ ਨਾ ਨਾ ਮੇਰੇ ਤੋਂ ਬਣ ਪਾਵੇ ਮਜਬੂਰੀ ਦੇ ਵਿੱਚ ਹੈ ਨਾ, ਨਾ ਵੀਡੀਓ ਤੁਹਾਡੇ ਨਾਲ ਕੋਈ ਵੀ ਸ਼ੇਅਰ ਹੋਵੇ ਹੈ ਨਾ, ਕੋਈ ਵੀ ਕੰਮ ਧੰਦਾ ਤੁਹਾਡੇ ਨਾਲ ਨਾ ਸ਼ੇਅਰ ਹੋਵੇ, ਤਾਂ ਮੈਨੂੰ ਖੁਦ ਨੂੰ ਮਹਿਸੂਸ ਹੁੰਦਾ ਵੀ ਹੈ ਨਾ ਹਾਏ ਮੈਂ ਤਾਂ ਅੱਜ ਕੋਈ ਵੀਡੀਓ ਨਹੀਂ ਪਾ ਪਾਈ ਹੈ ਨਾ। ਅਤੇ ਇਸ ਤਰ੍ਹਾਂ ਚੰਗਾ ਲੱਗਦਾ ਹੈ ਨਾ ਜਦੋਂ ਸਾਰੇ ਭੈਣ ਭਰਾ ਵਧੀਆ ਚੰਗੀ ਹੈ ਨਾ ਰਿਸਪੈਕਟ ਕਰਦੇ ਨੇ। ਅਤੇ ਆਪਣਾ ਸਾਥ ਇਸੇ ਤਰ੍ਹਾਂ ਹੀ ਬਣਾਈ ਰੱਖਿਓ ਜੀ। ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ, ਤੁਹਾਡੀਆਂ ਕਮਾਈਆਂ ਦੇ ਵਿੱਚ ਵਾਹਿਗੁਰੂ ਵਾਧਾ ਕਰੇ। ਅਤੇ ਚਲੋ ਜੀ, ਆਪਾਂ ਗੱਲਾਂ ਤਾਂ ਬਹੁਤ ਸਾਰੀਆਂ ਕਰ ਲਈਆਂ ਅਤੇ ਹੁਣ ਆਪਾਂ ਦੇਖਦੇ ਹਾਂ ਆਪਣੇ ਕੰਮ ਧੰਦੇ, ਅਤੇ ਬਾਕੀ ਗੱਲਾਂ ਬਾਤਾਂ ਦੇ ਨਾਲ ਕੰਮ ਤਾਂ ਆਪਣਾ ਹੋ ਹੀ ਰਿਹਾ ਸੀਗਾ, ਹੈ ਨਾ ਵੀ। ਯਾਨੀ ਕਿ ਮੈਂ ਹੁਣ ਇੱਥੇ ਰੋਟੀ ਬਣਾ ਰਹੀ ਸੀ ਅਤੇ ਮੈਂ ਕੱਪੜੇ ਧੋ ਕੇ ਅਤੇ ਉਸੇ ਤਰ੍ਹਾਂ ਰੱਖੇ ਸੀ, ਉਹਨਾਂ ਨੂੰ ਡਰਾਈ ਨਹੀਂ ਕੀਤਾ ਸੀ, ਯਾਨੀ ਕਿ ਸੁਕਾਇਆ ਨਹੀਂ ਸੀਗਾ ਮਸ਼ੀਨ ਦੇ ਵਿੱਚ। ਅਤੇ ਕਿਉਂਕਿ ਫਿਰ ਮੈਂ ਜਲਦੀ ਰੋਟੀ ਬਣਾਉਣ ਲੱਗ ਗਈ ਸੀਗੀ, ਅਤੇ ਰੋਟੀ ਬਣਾ ਕੇ ਉਸ ਤੋਂ ਬਾਅਦ ਮੈਂ ਕੱਪੜੇ ਸੁਕਾ ਕੇ ਫਿਰ ਮੈਂ ਤਣੀ 'ਤੇ ਫੈਲਾਉਂਗੀ ਅਤੇ ਫਿਰ ਜਿਹੜੀਆਂ ਸਾਫ਼ ਸਫਾਈਆਂ ਮੈਂ ਕਰਨੀਆਂ ਸ਼ੁਰੂ ਕਰੂੰਗੀ। ਅਤੇ ਜਿਹੜੀ ਸਾਫ਼ ਸਫਾਈਆਂ ਦੀ ਵੀਡੀਓ ਆਪਾਂ ਤੁਹਾਡੇ ਨਾਲ ਕੱਲ੍ਹ ਨੂੰ ਸ਼ੇਅਰ ਕਰਾਂਗੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨਹੀਂ ਸ਼ੇਅਰ ਕਰਦੇ, ਕਿਉਂਕਿ ਫਿਰ ਵੀਡੀਓ ਹੋ ਜਾਣੀ ਆ ਜ਼ਿਆਦਾ ਵੱਡੀ। ਅਤੇ ਹੁਣ ਮੈਂ ਕੋਸ਼ਿਸ਼ ਕਰਦੀ ਹਾਂ ਵੀ ਬਿਲਕੁਲ ਛੋਟੀ ਤੋਂ ਛੋਟੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂ, ਤਾਂ ਕਿ ਤੁਸੀਂ ਬਿਨਾਂ ਸਕਿੱਪ ਕੀਤੇ ਵੀਡੀਓ ਨੂੰ ਪੂਰਾ ਦੇਖ ਸਕੋ। ਅਤੇ ਸਬਜ਼ੀ ਜਿਹੜੀ ਇੱਥੇ ਬਣਾਈ ਸੀਗੀ ਜੀ, ਮੈਂ ਸਬਜ਼ੀ ਸਵੇਰੋਂ ਹੀ ਬਣਾਈ ਸੀਗੀ, ਪਰ ਵੀਡੀਓ ਨਹੀਂ ਬਣਾਈ ਸਾ ਉਹ ਮੈਂ ਉਹਦੀ। ਸਬਜ਼ੀ ਆਪਾਂ ਬਣਾਈ ਸੀ, ਆਲੂ ਮੇਥਿਆਂ ਦੀ ਭੁਰਜੀ ਬਣਾਈ ਸੀਗੀ। ਅਤੇ ਹੁਣ ਮੈਂ ਪਰੌਂਠੇ ਬਣਾ ਕੇ ਅਰਸ਼ਨੂਰ ਦੇ ਜਲਦੀ ਜਲਦੀ ਉਹਦਾ ਟਿਫਨ ਤਿਆਰ ਕਰਦੇ ਹਾਂ, ਅਤੇ ਉਸ ਤੋਂ ਬਾਅਦ ਉਹਦੇ ਡੈਡੀ ਨੂੰ ਵੀ ਲਾ ਕੇ ਰੋਟੀ ਦੇ ਦਿੰਦੀ ਹਾਂ, ਅਤੇ ਫਿਰ ਮੈਂ ਖੁਦ ਵੀ ਰੋਟੀ ਖਾ ਕੇ ਅਤੇ ਫਿਰ ਮੈਂ ਅਗਲੇ ਕੰਮ ਧੰਦੇ ਲੱਗੂੰਗੀ, ਕਿਉਂਕਿ ਹੁਣ ਮੈਂ ਜਦੋਂ ਸਵੇਰੇ ਅਰਸ਼ਨੂਰ ਵਾਸਤੇ ਬਣਾਉਂਦੀ ਹਾਂ ਰੋਟੀ, ਕਿਉਂਕਿ ਉਹਦੀ ਰੋਟੀ ਮੈਂ ਸਾਢੇ ਕੁ ਅੱਠ ਵਜੇ, ਸਵਾ ਅੱਠ ਵਜੇ ਲੱਗਦੀ ਹੁੰਦੀ ਹਾਂ, ਹਾਂਜੀ, ਰੋਟੀ ਬਣਾਉਣ, ਕਿਉਂਕਿ ਨੌ ਵਜੇ ਵੈਨ ਆਉਂਦੀ ਆ। ਅਤੇ ਤਾਂ ਕਰਕੇ ਫਿਰ ਮੈਂ ਹੁਣ ਲੇਟ ਲੱਗਦੀ ਹਾਂ ਰੋਟੀ ਬਣਾਉਣ, ਤਾਂ ਮੈਂ ਜਦੀ ਸਾਰੀ ਰੋਟੀ ਬਣਾ ਲੈਂਦੀ ਹਾਂ, ਕਿਉਂਕਿ ਫਿਰ ਰੋਟੀ ਖਾ ਕੇ ਅਤੇ ਉਸ ਤੋਂ ਬਾਅਦ ਫਿਰ ਆਪਣੇ ਕੰਮ ਧੰਦੇ ਲੱਗ ਜਾਂਦੇ ਹਾਂ ਆਪਾਂ। ਅਤੇ ਲਓ ਜੀ, ਉਸ ਤੋਂ ਬਾਅਦ ਆਪਾਂ ਨੂਰ ਸਕੂਲ ਚਲਿਆ ਗਿਆ ਸੀਗਾ ਅਤੇ ਮੈਂ ਕੱਪੜੇ ਧੋ ਕੇ ਅਤੇ ਫਿਰ ਇਹ ਕੱਪੜੇ ਜਾਣੀ ਕਿ ਲੱਗ ਗਈ ਸੀ ਹੁਣ ਮੈਂ ਤਣੀ ਦੇ ਉੱਪਰ ਸੁੱਕਣੇ ਪਾਉਣ। ਕੱਪੜੇ ਮੈਂ ਸਾਰੇ ਜਿਹੜੇ ਆ ਮਸ਼ੀਨ ਦੇ ਵਿੱਚ ਸੁਕਾ ਲਏ ਸੀਗੇ। ਹਾਂਜੀ, ਕੱਪੜੇ ਆਪਾਂ ਜਿਹੜੇ ਮਸ਼ੀਨ 'ਚ ਸੁਕਾ ਲਏ ਸੀਗੇ, ਪਰ ਹੁਣ ਆਪਾਂ ਤਣੀ 'ਤੇ ਫੈਲਾ ਦਿੰਦੇ ਹਾਂ ਤਾਂ ਕਿ ਇਹਨਾਂ ਨੂੰ ਚੰਗੀ ਤਰ੍ਹਾਂ ਧੁੱਪ ਲੱਗ ਜੇ, ਕਿਉਂਕਿ ਚਾਹੇ ਮਸ਼ੀਨ ਦੇ ਵਿੱਚ ਕੱਪੜੇ ਸੁੱਕੇ ਹੋਣ, ਪਰ ਫਿਰ ਵੀ ਚਾਹੇ ਗਰਮੀ ਹੈ ਚਾਹੇ ਸਰਦੀ ਹੈ, ਜਿੰਨਾ ਚਿਰ ਕੱਪੜਿਆਂ ਨੂੰ ਧੁੱਪ ਨਹੀਂ ਲੱਗਦੀ ਓਨਾ ਟਾਈਮ ਕੱਪੜਿਆਂ ਦੇ ਉੱਪਰ ਓਨੀ ਚਮਕ ਨਹੀਂ ਆਉਂਦੀ ਹੈਗੀ। ਅਤੇ ਹੁਣ ਆਪਾਂ ਸਾਰੇ ਕੱਪੜੇ ਜਿਹੜੇ ਆ ਫੈਲਾ ਦਿੰਦੇ ਹਾਂ ਤਣੀ ਦੇ ਉੱਪਰ, ਅਤੇ ਉਸ ਤੋਂ ਬਾਅਦ ਫਿਰ ਮੈਂ ਅੰਦਰ ਦੀ ਜਿਹੜੀ ਸਾਫ਼ ਸਫਾਈ ਆ ਉਹ ਕਰੂੰਗੀ। ਅਤੇ ਫਿਰ ਆਪਾਂ ਜਾਣੀ ਕਿ ਇਹ ਜਿਹੜੇ ਕਵਰ ਧੋਤੇ ਆ ਸਾਰੇ ਜਾਣੀ ਕਿ ਲਾ ਦਾਂਗੇ। ਪਹਿਲਾਂ ਆਪਾਂ ਝਾੜ ਪੂੰਝ ਕਰ ਲਈਏ ਅੰਦਰੋਂ। ਅਤੇ ਹਾਂਜੀ, ਅੱਜ ਦੀ ਵੀਡੀਓ ਦਾ ਹੁਣ ਆਪਾਂ ਐਂਡ ਕਰਦੇ ਹਾਂ ਜੀ ਇੱਥੇ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਚੰਗੀ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਬਾਕੀ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ, ਬਿਨਾਂ ਸਕਿੱਪ ਕੀਤੇ ਸਾਰੀ ਵੀਡੀਓ ਦੇਖ ਲਿਓ ਜੀ ਐਂਡ ਤੱਕ। ਰਿਕਵੈਸਟ ਆ ਤੁਹਾਨੂੰ, ਜਿਸ ਤਰ੍ਹਾਂ ਤੁਸੀਂ ਮੇਰੇ ਸਬਸਕ੍ਰਾਈਬ ਕੰਪਲੀਟ ਕਰਤੇ, ਉਸੇ ਤਰ੍ਹਾਂ ਵਾਚ ਟਾਈਮ ਵੀ ਤੁਸੀਂ ਕੰਪਲੀਟ ਕਰ ਦਿਓ ਜਲਦੀ ਤੋਂ ਜਲਦੀ। ਅਤੇ ਸਾਰੇ ਭੈਣ ਭਰਾਵਾਂ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।